ਤੁਸੀਂ ਜੁੜੇ ਹੋ Hunar Time Channel ਦੇ ਨਾਲ, ਮੈਂ ਲਖਵਿੰਦਰ ਸਿੰਘ ਗਿੱਲ। ਅੱਜ ਪਹੁੰਚ ਚੁੱਕੇ ਹਾਂ ਗੁਰੂ ਰਵਿਦਾਸ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਮਾਂ ਚਿੰਤਪੁਰਨੀ ਕਲੱਬ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਲਾਇਆ ਗਿਆ। ਕਲੱਬ ਦੇ ਅਹੁਦੇਦਾਰਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਸ ਕੈਂਪ ਬਾਰੇ। ਆ ਵਿਸ਼ਾਲ ਖੂਨਦਾਨ ਕੈਂਪ ਲਾਇਆ ਗਿਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਅ, ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਜੈ ਮਾਂ ਚਿੰਤਪੁਰਨੀ ਕਲੱਬ ਨੇ ਗੁਰੂ ਰਵਿਦਾਸ ਮੰਦਿਰ ਵਿਖੇ ਅੱਜ ਇੱਕ ਵਿਸ਼ਾਲ ਖੂਨਦਾਨ ਕੈਂਪ ਲਾਇਆ, ਜਿਹਦੇ ਵਿੱਚ ਪੰਜਾਬ ਬਲੱਡ ਗਰੁੱਪ, ਜੋ ਇਲਾਕੇ ਦੀ ਸਰਮੌਰ ਜਥੇਬੰਦੀ ਹੈ, ਸੰਸਥਾ ਜਿਹੜੀ ਖੂਨਦਾਨ ਦਾ ਪ੍ਰਬੰਧ ਸੰਗਤਾਂ ਨੂੰ ਕਰਕੇ ਦਿੰਦੀ ਹੈ, ਸੋ ਅੱਜ ਉਹਨਾਂ ਦੇ ਸਹਿਯੋਗ ਨਾਲ ਕੈਂਪ ਲਾਇਆ, ਜਿਹਦੇ ਵਿੱਚ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੂੰ ਸਮਰਪਿਤ ਹੋ ਕੇ ਨੌਜਵਾਨ ਜਿਹੜੇ ਬੜੀ ਵੱਡੀ ਗਿਣਤੀ ਦੇ ਵਿੱਚ ਖੂਨਦਾਨ ਕਰ ਰਹੇ ਆ। ਸੋ ਮੇਰਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਨੌਜਵਾਨਾਂ ਨੂੰ ਖਾਸ ਕਰ ਬੇਨਤੀ ਹੈ ਵੀ ਆਪਾਂ ਮਨੁੱਖਤਾ ਦੀ ਭਲਾਈ ਵਾਲੇ ਕਾਰਜਾਂ ਦੇ ਵਿੱਚ ਜ਼ਰੂਰ ਜਿਹੜੀ ਜ਼ਰੂਰ ਸ਼ਮੂਲੀਅਤ ਕਰਿਆ ਕਰੀਏ, ਤਾਂ ਜੋ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿਸੇ ਲੋੜਵੰਦ ਦੀ ਮਦਦ ਕਰ ਸਕੀਏ। ਸੋ ਜੈ ਮਾਂ ਚਿੰਤਪੁਰਨੀ ਕਲੱਬ ਦੇ ਸਾਰੇ ਵੀਰਾਂ ਨੂੰ ਜਿੱਥੇ ਮੈਂ ਵਧਾਈ ਦਿੰਦਾ, ਉੱਥੇ ਨਾਲ ਹੀ ਆਸ ਕਰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਪਾਣੀ ਬਚਾਉਣ ਦੀ ਗੱਲ ਹੈ, ਚਾਹੇ ਨਸ਼ੇ ਤਿਆਗਣ ਦੀ ਗੱਲ ਹੈ, ਚਾਹੇ ਧੀਆਂ ਦੀ ਸੰਭਾਲ ਦੀ ਗੱਲ ਹੈ, ਤਾਂ ਸਾਡੀ ਇਹ ਜਿਹੜੀ ਸੰਸਥਾ ਜੈ ਮਾਂ ਚਿੰਤਪੁਰਨੀ ਕਲੱਬ ਇਸੇ ਤਰ੍ਹਾਂ ਉਪਰਾਲੇ ਕਰਦੀ ਰਹੇਗੀ।
ਸਰ, ਅੱਜ ਵੀ ਕੋਈ ਟਾਰਗੇਟ ਹੈਗਾ ਵੀ ਪੀਬੀਜੀ ਵੈਲਫੇਅਰ ਦਾ? ਅੱਗੇ ਹਰ ਹਰ ਵਾਰੀ ਟਾਰਗੇਟ ਹੁੰਦਾ
ਕੋਸ਼ਿਸ਼ ਹੈ ਜੀ ਵੀ ਨੌਜਵਾਨਾਂ ਦੀ ਜਿਹੜੀ ਗਿਣਤੀ ਹੈ, ਸਾਡੇ ਕੋਲ ਤਕਰੀਬਨ ਸੌ ਦੇ ਨੇੜੇ ਤੇੜੇ ਜਿਹੜੀ ਰਜਿਸਟ੍ਰੇਸ਼ਨ ਜਿਹੜੀ ਹੋਈ ਸੀ ਪਹਿਲਾਂ ਵੀ ਸੌ ਬੰਦਾ ਜਿਹੜਾ ਸਾਨੂੰ ਬਲੱਡ ਡੋਨੇਟ ਕਰੇਗਾ। ਸੋ ਬੜੀ ਆਰਾਮ ਨਾਲ ਅਸੀਂ ਤਕਰੀਬਨ ਚਾਲੀ ਦੀ ਗਿਣਤੀ ਤੇ ਪਹੁੰਚ ਗਏ ਹਾਂ। ਸਿਰਫ ਇਹ ਡੇਢ ਘੰਟਾ ਹੋਇਆ ਸ਼ੁਰੂ ਹੋਏ ਨੂੰ, ਤਾਂ ਆਪਣੇ ਸਮੇਂ ਦੇ ਮੁਤਾਬਕ ਅਸੀਂ ਸੌ ਦਾ ਯੂਨਿਟ ਬੜਾ ਆਰਾਮ ਨਾਲ ਪਾਰ ਕਰਾਂਗੇ।
ਖੂਨਦਾਨ ਕੈਂਪ ਲਾਇਆ ਗਿਆ, ਕੀ ਕਹਿਣਾ ਚਾਹੋਗੇ?
ਇਹ ਸਾਡੀ ਟੀਮ ਬਹੁਤ ਕਰਮਾਂ ਵਾਲੀ ਹੈ, ਜੈ ਮਾਂ ਚਿੰਤਪੁਰਨੀ ਕਲੱਬ, ਜਿਹਨੂੰ ਇਸ ਮਹਾਨ ਦਿਨ ਸ਼੍ਰੀ ਗੁਰੂ ਰਵਿਦਾਸ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਸਾਨੂੰ ਇਹ ਖੂਨਦਾਨ ਕੈਂਪ ਲਾਉਣ ਲਈ ਇਹ ਸੇਵਾ ਸਾਡੀ ਝੋਲੀ ਪਈ ਹੈ। ਅਸੀਂ ਉਸ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਤੇ ਸ਼ੁਕਰ ਧੰਨਵਾਦ ਕਰਦੇ ਹਾਂ ਉਹ ਡੋਨਰਾਂ ਦਾ, ਜਿਨ੍ਹਾਂ ਦੀ ਸਾਡੀ ਇੱਕ ਵੀਡੀਓ ਪਾਉਣ ਦੀ ਖਾਤਰ ਇੱਥੇ ਖੂਨਦਾਨ ਕਰਨ ਵਾਲਿਆਂ ਦੀ ਲਾਈਨ ਲੱਗੀ ਹੋਈ ਹੈ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਦਰਸ਼ਕਾਂ ਨੂੰ ਬੇਨਤੀ ਕਰੂੰਗਾ ਵੀ ਜਿਨ- ਜਿਹੜੇ ਵੀ ਤੁਹਾਨੂੰ ਸੁਣਦੇ ਆ, ਦੇਖਦੇ ਆ, ਉਹ ਇੱਕ ਵਾਰੀ ਆ ਕੇ ਖੂਨਦਾਨ ਜ਼ਰੂਰ ਕਰਨ, ਤਾਂ ਜੋ ਆਉਣ ਮਤਲਬ ਕਿਸੇ ਵੀ ਲੋੜਵੰਦ ਮਰੀਜ਼ ਨੂੰ ਆਪਾਂ ਜਿਹੜੀ ਖੂਨ ਦੀ ਪੂਰਤੀ ਕਰ ਸਕਦੇ ਹਾਂ। ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਆਪਣੇ ਸ਼ਹਿਰ ਦੇ ਵਿੱਚ ਥੈਲੇਸੀਮੀਆ ਤੋਂ ਪੀੜਤ ਜਿਹੜੇ ਬੱਚੇ ਆ ਉਹ ਬਹੁਤ ਨੇ। ਥੈਲੇਸੀਮੀਆ ਇਨ ਦਾ ਸੈਂਸ ਵੀ ਬਹੁਤ ਲੋਕਾਂ ਨੂੰ ਪਤਾ ਨਹੀਂ ਥੈਲੇਸੀਮੀਆ ਦੀ ਬਿਮਾਰੀ ਕਿਹੜੀ ਹੁੰਦੀ ਆ। ਇਹ ਬਿਮਾਰੀ ਲਾ ਇਲਾਜ ਬਿਮਾਰੀ ਹੈ, ਜਿਹਦੇ ਕਿ ਹਫ਼ਤੇ ਦੇ ਵਿੱਚ ਬਲੱਡ ਬੱਚੇ ਦਾ ਖਤਮ ਹੋ ਜਾਂਦਾ, ਆਪਣੇ ਆਪ ਬਣਦਾ ਤੇ ਆਪਣੇ ਆਪ ਖਤਮ ਹੋ ਜਾਂਦਾ। ਹਫ਼ਤੇ ਬਾਅਦ ਬਲੱਡ ਉਸ ਬੱਚੇ ਨੂੰ ਲੱਗਣਾ ਲਾਜ਼ਮੀ ਹੁੰਦਾ। ਨਾ ਉਹ ਬਲੱਡ, ਅਗਰ ਉਹ ਬੱਚੇ ਨੂੰ ਬਲੱਡ, ਮਰੀਜ਼ ਨੂੰ ਬਲੱਡ ਨਹੀਂ ਲੱਗਦਾ ਤਾਂ ਉਹ ਬੱਚੇ ਦੀ ਜਾਂ ਮਰੀਜ਼ ਦੀ ਮੌਤ ਹੋ ਸਕਦੀ ਹੈ। ਤਾਂ ਅਸੀਂ ਉਹਨਾਂ ਬੱਚਿਆਂ ਲਈ ਇਹ ਕੰਮ ਕਰ ਰਹੇ ਹਾਂ। ਸਾਡੀਆਂ ਤਿੰਨ ਚਾਰ ਟੀਮਾਂ ready to help, P G B P B G blood group, Jai Maa Chintpurni club, ਹੋਰ ਸਾਰੀਆਂ ਸਮਾਜ ਸੇਵੀ ਸੰਸਥਾਵਾਂ, ਅਸੀਂ ਇਸ ਚੀਜ਼ ਨੂੰ ਲੈ ਕੇ ਬਹੁਤ ਵੱਡੀ ਸੇਵਾ ਵੱਲ ਸਾਡਾ ਮਤਲਬ ਰੋਲ ਨਿਭਾਇਆ ਜਾ ਰਿਹਾ ਤੇ ਬਹੁਤ ਹੀ ਵੀਰਾਂ ਦਾ ਯੋਗਦਾਨ ਪੈ ਰਿਹਾ। ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ, ਸਾਰੇ ਹੀ ਜਿਹੜੇ ਨੌਜਵਾਨ ਕੁੜੀਆਂ ਮੁੰਡੇ ਜਿਹੜੇ ਬਲੱਡ ਡੋਨੇਟ ਕਰ ਸਕਦੇ ਆ, ਉਹ ਖੂਨਦਾਨ ਜ਼ਰੂਰ ਕਰਨ।
ਇਹ ਕਿੰਨਵਾਂ ਕੈ- ਖੂਨਦਾਨ ਕੈਂਪ ਆ ਇਹ?
ਹਾਂਜੀ, ਜੈ ਮਾਤਾ ਦੀ। ਇਹ ਦੂਸਰਾ ਖੂਨਦਾਨ ਕੈਂਪ ਲਗਾਇਆ ਗਿਆ ਜੈ ਮਾਂ ਚਿੰਤਪੁਰਨੀ ਕਲੱਬ ਰਜਿਸਟਰ ਨੰਬਰ ਤੇਰਾਂ ਤੇਰਾਂ ਵੱਲੋਂ।
ਔਰ ਹਰ ਸਾਲ ਹੀ ਲਗਾਉਂਦੇ ਰਵਾਂਗੇ। ਸ੍ਰੀ ਗੁਰੂ ਰਵਿਦਾਸ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਲਗਾਇਆ ਗਿਆ। ਮੈਂ ਸ਼ਹਿਰ ਨਿਵਾਸੀਆਂ ਨੂੰ, ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਦੇ ਬੱਚਿਆਂ ਨੂੰ ਇਸ ਕਲੱਬ ਨਾਲ ਵੱਧ ਤੋਂ ਵੱਧ ਜੋੜੋ, ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਹੈ ਕਿ ਸਹਿਯੋਗ ਕਰੋ, ਹੈਲਪ ਕਰੋ, ਧਨ ਦੀ ਹੈਲਪ ਕਰੋ, ਸੇਵਾ ਵੱਧ ਤੋਂ ਵੱਧ ਕਰੋ, ਜੋ ਕਿ ਇਹ ਕਲੱਬ ਵੱਧ ਚੜ੍ਹ ਕੇ ਆਪਣੀ ਸੇਵਾ ਕਰੇ, ਨਸ਼ਿਆਂ ਤੋਂ ਦੂਰ ਰੱਖੇ ਬੱਚਿਆਂ ਨੂੰ ਔਰ ਪੰਜਾਬੀ ਮਾਂ ਬੋਲੀ ਤੇ ਬਹੁਤ ਵਧੀਆ ਉਪਰਾਲਾ ਕਰਦੇ ਪਏ ਆ। ਦੋ ਮਹੀਨੇ ਪਹਿਲਾਂ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਗਏ ਆ, ਹੁਣ ਖੂਨਦਾਨ ਕੈਂਪ ਲਗਾਇਆ ਗਿਆ ਹੈ। ਹੁਣ ਅਗਲੇ ਦਿਨਾਂ ਵਿੱਚ ਬੂਟੇ ਲਗਾਉਣਗੇ ਔਰ ਸਾਡੇ ਪ੍ਰਧਾਨ ਜੀ ਸੁਖਵਿੰਦਰ ਸਿੰਘ ਸੁੱਖੀ ਜੀ ਵੀ ਨਾਲ ਖੜੇ ਆ, ਸੈਕਟਰੀ ਸਾਹਿਬ ਵੀ ਖੜੇ ਆ ਰਿਸ਼ੂ ਤੱਕੜੀਆ ਜੀ, ਔਰ ਸਮੂਹ ਕਲੱਬ ਬਹੁਤ ਹੀ ਵਧੀਆ ਮਿਹਨਤ ਨਾਲ ਆਪਦਾ ਕੰਮ ਕਰਦਾ ਰਿਹਾ ਔਰ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਇਮਾਨਦਾਰੀ ਨਾਲ ਕੰਮ ਕਰਦੇ ਰਹਿਣ। ਜੈ ਮਾਤਾ ਦੀ।
ਹਾਂਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਕੈਂਪ ਬਾਰੇ?
ਅ, ਮਾਂ ਚਿੰਤਪੁਰਨੀ ਕਲੱਬ, ਜੋ ਕਿ ਸਾਰੇ ਨੌਜਵਾਨ ਮੇਰੇ ਵੀਰ ਸਾਰੇ ਜੁੜੇ ਹੋਏ ਨਾਲ ਔਰ ਬਹੁਤ ਹੀ ਸੇਵਾ ਕਰਦੇ ਆ। ਔਰ ਜਿਹੜਾ ਅ, ਬਾਬਾ ਰਵਿਦਾਸ ਜਨਮ ਦਿਨ ਦਿਹਾੜੇ ਤੇ ਸਾਨੂੰ ਇਸ ਅ, ਸਾਨੂੰ ਖੁਸ਼ੀ ਮਿਲੀ ਆ, ਅਸੀਂ ਸਾਰੇ ਅ, ਬੱਚਿਆਂ ਨਾਲ ਮਿਲ ਕੇ ਕੈਂਪ ਲਗਾਏ ਆ ਔਰ ਸਾਨੂੰ ਹੋਰ ਸਹਿਯੋਗ ਮਿਲ ਰਿਹਾ ਵਾ। ਔਰ ਚਿੰਤਪੁਰਨੀ ਕਲੱਬ ਸਾਰੇ ਮੈਂਬਰਾਂ ਨੂੰ ਮੈਂ ਇਹੀ ਅਪੀਲ ਕਰਦਾ ਵੀ ਵੱਧ ਚੜ੍ਹ ਕੇ ਹੋਰ ਹਿੱਸਾ ਲਈਏ। ਜਿਸ ਤਰ੍ਹਾਂ ਤੁਹਾਨੂੰ ਹੁਣੇ ਦੱਸ ਚੁੱਕੇ ਆ ਕਿ ਬੱਚਿਆਂ ਦੀ ਮੈਰਿਜ ਕੀਤੀ ਜਾਂਦੀ ਆ ਲੋੜਵੰਦ ਪਰਿਵਾਰ ਦੀ, ਔਰ ਬਲੱਡ ਕੈਂਪ ਲਗਾਏ ਜਾਂਦੇ ਆ, ਬੂਟੇ ਲਗਾਏ ਜਾਂਦੇ ਆ। ਜਦੋਂ ਕਿਸੇ ਵੀ ਤਰ੍ਹਾਂ ਦੀ ਲੋੜ ਪੈਂਦੀ ਹੈ ਸਮਾਜ ਸੇਵਾ ਦੇ, ਔਰ ਉਸ ਥਾਂ 'ਤੇ ਸਾਰੇ ਚਿੰਤਪੁਰਨੀ ਕਲੱਬ ਟੀਮ ਉੱਥੇ ਪਹੁੰਚਦੀ ਆ। ਔਰ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ, ਨੌਜਵਾਨ ਪੀੜ੍ਹੀ ਨੂੰ ਵੀ ਬਲੱਡ ਦੇਣਾ ਚਾਹੀਦਾ ਆਪਾਂ ਨੂੰ, ਕਿਉਂਕਿ ਬਲੱਡ ਆਪਾਂ ਦੇਵਾਂਗੇ ਫਿਰ ਨਵਾਂ ਫੇਰ ਹੀ ਬਲੱਡ ਬਣੂਗਾ। ਤਾਂ ਆਪਣੇ ਚੀਜ਼ ਦੇ ਵਿੱਚ ਬਹੁਤ ਧਿਆਨ ਦੇਣਾ ਚਾਹੀਦਾ, ਸਮਾਜ ਸੇਵਾ ਵਿੱਚ ਮੂਹਰੇ ਹੋਣਾ ਚਾਹੀਦਾ ਜੀ। ਧੰਨਵਾਦ।
ਉਹ ਬਾਈ ਕਿੱਧਰ ਗਿਆ, ਇੱਥੇ ਬੈਠਾ ਸੀ ਜਿਹੜਾ?
ਹੁੰਦਾ ਇੱਥੇ ਹੀ ਖੜੇ ਰਹੋ, ਇੱਥੇ ਹੀ ਖੜੇ ਰਹੋ।